ਸਨ, ਅਸੀਂ ਵੀ ਖੜੇ ਹੋ ਕੇ ਦੇਖ ਰਹੇ ਸੀ। ਤਿੰਨ ਚਾਰ ਮੁਸਲਮਾਨ ਕਹਿੰਦੇ, "मांगो, आप भी कुछ मांगो, मांगो।" मैं कहा, हम मांगने के लिए नहीं आए, हम मांगने के लिए नहीं आए, दीदार के लिए आए हैं, मांगने नहीं आए। तो यहाँ के क्या करना है फिर, यहाँ के क्या करना है? ਮਤਲਬ ਸਾਰੇ ਮਨੁੱਖ ਮੰਦਰ, ਮਸਜਿਦ, ਗੁਰਦੁਆਰੇ ਕਾਮਨਾਵਾਂ ਕਰਕੇ ਜਾਂਦੇ। ਬਾਰ-ਬਾਰ ਮੈਨੂੰ ਕਹਿ, "आप भी मांगिए कुछ, आप भी मांगिए।" ਹੱਦ ਹੋ ਗਈ। ਮਨੁੱਖ ਕਾਮਨਾਵਾਂ ਕਰਕੇ ਮੰਦਰ, ਮਸਜਿਦ, ਗੁਰਦੁਆਰੇ ਜਾਂਦਾ, ਆਪਣੀਆਂ ਕਾਮਨਾਵਾਂ ਕਰਕੇ ਅਖੰਡ ਪਾਠ ਰਖਾਂਦਾ ਹੈ। ਅਖੰਡ ਪਾਠ ਗੁਰੂ ਕਰਕੇ ਨਹੀਂ ਰਖਾ ਰਿਹਾ, ਪ੍ਰਭੂ ਕਰਕੇ ਨਹੀਂ ਰਖਾ ਰਿਹਾ, ਆਪਣੀ ਉਹਦੀ ਕੋਈ ਕਾਮਨਾ ਹੈ। ਮਨੁੱਖ ਨੂੰ ਆਪਣੀ ਕਾਮਨਾ ਪਿਆਰੀ ਹੈ, ਗੁਰੂ ਪਿਆਰਾ ਨਹੀਂ ਹੈ, ਪ੍ਰਮਾਤਮਾ ਪਿਆਰਾ ਨਹੀਂ ਹੈ। ਇਸ ਵਾਸਤੇ ਮੰਗਣ ਵਾਲੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਇਆਣਾ ਹੈ, ਨਾਦਾਨ। ਇਹਨੂੰ ਇਤਨਾ ਹੀ ਨਹੀਂ ਪਤਾ, ਪਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਹੈ। ਉਹ ਪਿਓ ਬੜਾ ਨਾਦਾਨ ਹੋਵੇਗਾ ਕਿ ਪੰਜ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ ਵੀਹ ਸਾਲ ਦੇ ਬੱਚੇ ਨੂੰ ਕੀ ਚਾਹੀਦਾ। ਉਹ ਮਾਂ ਬੜੀ ਭੋਲੀ ਹੋਵੇਗੀ, ਕੁਝ ਵੀ ਨਹੀਂ ਹੋਵੇਗੀ, ਜਿਹਨੂੰ ਇਤਨਾ ਵੀ ਨਹੀਂ ਪਤਾ ਇੱਕ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ ਦਸ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਹੈ। ਪ੍ਰਭੂ ਨੂੰ ਸਭ ਕੁਝ ਪਤਾ ਹੈ। ਤੋ ਸਾਹਿਬ ਕਹਿੰਦੇ ਨੇ, ਮੰਮਾ ਮੰਗਨ ਹਾਰ ਇਆਣਾ, ਦੇਨ ਹਾਰ ਦੇ ਰਹਿਓ ਸੁਜਾਨਾ, ਜੋ ਮੰਗੇ ਤੋ ਮੰਗੇ ਬੀਆ। ਬੀਆ ਸ਼ਬਦ ਫਰੰਟੀਅਰ ਦੀ ਬੋਲੀ ਦਾ ਹੈ, ਲਹਿੰਦੇ ਪੰਜਾਬ ਦੀ ਬੋਲੀ ਦਾ ਹੈ। ਬੀਆ ਹੋਰ ਮੰਗਦਾ ਹੈ, ਬੀਆ ਦੇ, ਹੋਰ ਦੇ। ਇਧਰ ਚੜ੍ਹਦੇ ਪੰਜਾਬ ਦੇ ਵਿੱਚ ਬੀਆ ਪਰੂਥੇ ਨੂੰ ਕਹਿੰਦੇ ਨੇ, ਬਈ ਰੋਟੀ ਹੈ ਭਾਈ, ਕੱਲ੍ਹ ਦੀ ਰੋਟੀ ਹੈ। ਇਹ ਤੇ ਬੇਹਾ ਭੋਜਨ ਹੈ, ਇਹ ਤੇ ਪਰੂਥਾ ਭੋਜਨ ਹੈ, ਕੱਲ੍ਹ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ ਹੈ, ਇਹ ਤੇ ਬੇਹਾ ਭੋਜਨ ਹੈ। ਬੇਹਾ ਦੇ ਅਰਥ ਕਰਦੇ ਨੇ ਪਰੂਥਾ, ਪਰ ਲਹਿੰਦੇ ਪੰਜਾਬ ਦੇ ਚ ਇਹਦੇ ਅਰਥ ਪਰੂਥਾ ਨਹੀਂ ਕਰਦੇ, ਹੋਰ ਹੋਰ ਮੰਗ, ਬੇਹਾ ਮੰਗਦਾ ਹੈ, ਹੋਰ ਮੰਗਦਾ ਹੈ, ਹੋਰ ਮੰਗਦਾ ਹੈ, ਹੋਰ ਮੰਗਦਾ ਹੈ। ਸਤਿਗੁਰੂ ਕਹਿੰਦੇ ਨੇ, ਮੰਮਾ ਮੰਗਨ ਹਾਰ ਇਆਣਾ, ਦੇਨ ਹਾਰ ਦੇ ਰਹਿਓ ਸੁਜਾਨਾ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂੰ ਥੀਆ। ਜਦ ਵੀ ਮੰਗਦਾ ਹੈ ਪਰਮਾਤਮਾ ਕੋਲੋਂ, ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਹੈ। ਆਖੇ ਮੰਗੇ ਦੇ ਦੇ, ਆਖਦਾ ਹੈ, ਕੀ ਆਖਦਾ ਹੈ? ਐ ਦੇ, ਐ ਦੇ, ਇਹ ਦੇ। ਉਹ ਦਿੰਦਾ ਹੈ, ਦਾਤ ਕਰੇ ਦਾਤਾਰ, ਠੀਕ ਹੈ, ਦੇਈ ਜਾ ਰਿਹਾ ਹੈ। ਐ ਦੇ, ਐ ਦੇ, ਇਹ ਵੀ ਮੇਰੇ ਘਰ ਆਵੇ, ਇਹ ਵੀ ਮੇਰੇ ਘਰ ਆਵੇ, ਇਹ ਵੀ ਮੇਰੇ ਘਰ ਆਵੇ।